ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੀ ਹੋਵੋਗੇ ਤੇ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਤੇ ਅੱਜ ਦਾ ਵਲੌਗ ਆਪਣਾ ਇਸੇ ਨਾਲ ਹੀ ਸਟਾਰਟ ਹੈ ਜੀ। ਤੇ ਅੱਜ ਆਪਾਂ ਆਪਣੇ ਕਮੈਂਟਾਂ ਦਾ ਰਿਪਲਾਈ ਦੇ ਰਹੇ ਹਾਂਗੇ। ਤੇ ਇੱਕ ਬਾਈ ਤਾਂ ਘਨੌਰੀ ਤੋਂ ਨੇਗੇ ਆਪਣੇ, ਉਹ ਵੀ ਵਲੌਗ ਬਣਾਉਂਦੇ ਨੇਗੇ ਤੇ ਬਹੁਤ ਸੋਹਣੇ ਕਮੈਂਟ ਕਰਦੇ ਨੇ ਜੀ। ਸੋ ਉਹਨਾਂ ਦਾ ਧੰਨਵਾਦ। ਲਓ ਜੀ, ਇਹਨਾਂ ਦਾ ਵੀ ਨਿਬੜਿਆ ਕੰਮ, ਕਰਤੀਆਂ ਢਾਉਣੀਆਂ ਸਟਾਰਟ।
ਤਿੰਨ ਮੰਜ਼ਲੇ ਤੇ
ਹੋਰ ਹੁਣ ਸਾਰੀ ਢਾਉਣੀ ਹੈ ਕਿ ਇੱਧਰਲੀ ਕੱਲੀ?
ਉਹ ਉਤਲੇ ਉਤਲੇ ਹਿੱਸਾ ਢਾਉਣਾ।
ਅੱਛਾ, ਉੱਪਰਲਾ ਉੱਪਰਲਾ। ਹਾਂ। ਉਹ ਤਾਂ ਖਤਮ ਹੀ ਹੈ, ਇਹ ਤੋਂ ਬਾਅਦ ਤਾਂ ਕੀ ਰਹਿ ਗਿਆ। ਲਓ ਜੀ, ਪਿੰਡ ਦੀ ਪੁਰਾਣੀ ਨਿਸ਼ਾਨੀ ਜਮਾਂ ਖਤਮ ਹੋਣ ਤੇ ਆ ਗਈ। ਬਸ ਢਾਹ ਦੇਣੀ ਆ ਇਹ ਵੀ। ਆਹ ਉਰੇ ਆ ਸਾਰੀ ਜਗ੍ਹਾ ਤੇ ਹਵੇਲੀ ਸੀ, ਇਹ ਤਾਂ ਢਾਹ ਤੀਆਂ ਤੇ ਉਹ ਬੈਕ ਸਾਈਡ ਵੀ ਢਾਹ ਤੀਆਂ ਤੇ ਆਹ ਵੀ ਬਸ ਨਿਬੜ ਗਿਆ ਕੰਮ ਇਹਨਾਂ ਦਾ ਵੀ। ਖੇਡਾ ਚੀਜ਼ ਘੈਂਟ ਸੀ ਵੈਸੇ, ਢਾਉਣ ਵਾਲੀ ਤਾਂ ਹੈ ਨਹੀਂ ਸੀਗੀ, ਹੈ ਨਾ? ਢਾਉਣ ਵਾਲੀ ਤਾਂ ਹੈ ਨਹੀਂ ਸੀਗੀ, ਪਰ ਕੌਣ ਪਿੰਡ ਦੀ ਪੁਰਾਣੀ ਨਿਸ਼ਾਨੀ ਛੱਡਦਾ ਵੀ, ਹੈ ਨਾ? ਲਓ ਜੀ, ਇੱਕ ਆਹ ਆ ਗਈਆਂ ਆਪਣੇ ਪਿੰਡ ਦੀਆਂ ਪੁਰਾਣੀਆਂ ਹਵੇਲੀਆਂ ਤੇ ਹੁਣ ਤਾਂ ਆਹ ਸਾਹਮਣੇ ਕੋਠੀ ਪੈ ਗਈ ਜਗ੍ਹਾ ਤੇ ਇਸ ਤੇ। ਤੇ ਲਓ ਜੀ, ਇਹ ਜਮਾਂ ਪੁਰਾਣੀਆਂ ਸੀ ਹਵੇਲੀਆਂ ਸੀ ਸਾਡੇ ਪਿੰਡ ਦੀਆਂ ਤੇ ਉਹ ਸਾਹਮਣੇ ਜਗ੍ਹਾ ਪੈ ਗਈ। ਬਸ ਢੇਰ ਢੇਰੀ ਖਤਮ ਕਰਤੀਆਂ। ਪੁਰਾਣਾ ਵਿਰਾਸਤੀ ਤਾਂ ਕੁਛ ਨਹੀਂ ਛੱਡਿਆ ਹੈਗਾ। ਤੇ ਇਹ ਬੈਕ ਸਾਈਡ ਤੋਂ ਆ। ਲਓ ਜੀ, ਦੁਪਹਿਰੇ ਕੁਛ ਨਹੀਂ ਹੈਗਾ, ਗਲੀਆਂ ਸੁੰਨ ਸੁੰਨੀਆਂ, ਖਾਲੀ ਖਾਲੀ ਪਈਆਂ ਨੇ। ਉੱਧਰ ਦੀ ਹਵੇਲੀ ਢਾਉਣ ਲੱਗੇ ਹੋਏ ਸੀ ਆਪਾਂ ਡਾਕਟਰ ਦੀ ਦੁਕਾਨ ਤੋਂ, ਫਿਰ ਇੱਧਰ ਦੀ ਹੋ ਗਏ। ਲਓ ਜੀ, ਇਹ ਨੇ ਮੇਰੇ ਪਿੰਡ ਦੀਆਂ ਗਲੀਆਂ, ਸੁੰਨ ਸੁੰਨੀਆਂ, ਖਾਲੀ ਖਾਲੀ। ਲਓ ਜੀ, ਇੱਥੇ ਵੀ ਕਦੇ ਕਿਸੇ ਟਾਈਮ ਰੌਣਕ ਹੁੰਦੀ ਸੀ, ਸਭ ਛੱਡ ਛਡਾਈ ਕਰਕੇ ਲੋਕ ਚਲੇ ਗਏ। ਤੇ ਲਓ ਜੀ, ਆਹ ਵੀ ਵੀਰਾਨ ਪਈ ਆ ਜਗ੍ਹਾ ਸਾਰੀ। ਇੱਥੇ ਰਹਿੰਦੇ ਹੁੰਦੇ ਸੀ, ਮੇਰੇ ਮਾਮੇ ਕੇ ਰਹਿੰਦੇ ਹੁੰਦੇ ਸੀ ਇਹ ਜਗ੍ਹਾ ਦੇ ਵਿੱਚ ਸਾਰੀ 'ਚ। ਪੈਂਚਾਂ ਦੇ ਵੱਜਦੇ ਨੇ, ਰਾਜ ਸਿੰਘ ਕੇ, ਰਾਜ ਸਿੰਘ ਪੈਂਚ ਕੇ। ਲਓ ਜੀ, ਇਹ ਵੀ ਖਾਲੀ ਪਈ ਆ ਸਾਰੀ ਜਗ੍ਹਾ।
ਉਜਾੜ ਹੀ ਹੋਇਆ ਪਿਆ ਸਾਰਾ। ਇੱਥੇ ਰਹਿੰਦੇ ਹੁੰਦੇ ਸੀਗੇ ਜੀ ਸਾਡੇ ਪਿੰਡ ਦੇ। ਇਹ ਗੁਆਂਢੀ ਆਪਣੇ ਇਹਨਾਂ ਦੀ ਕੁੜੀ ਆਪਣੇ ਨਾਲ ਪੜ੍ਹਦੀ ਹੁੰਦੀ ਸੀ, ਭੈਣ ਹੀ ਹੁੰਦੀ ਸੀ ਆਪਣੀ। ਇਹ ਵੀ ਕਿਤੇ ਬਾਹਰ ਹੀ ਚਲੇ ਗਏ, ਮੰਮੀ ਦੀ ਇਹਨਾਂ ਦੀ ਡੈਥ ਹੋ ਗਈ। ਤੇ ਤਾਂ ਕਰਕੇ। ਲਓ ਜੀ, end ਵਾਲੀ ਵਾਰੀ ਦਿਖਾ ਰਹੇ ਆਪਾਂ ਤੁਹਾਨੂੰ ਹਵੇਲੀਆਂ। ਅੱਜ ਤੋਂ 10-15 ਦਿਨਾਂ ਨੂੰ ਜਮਾਂ ਖਤਮ ਆ ਖੇਡਾ ਹਵੇਲੀਆਂ ਦਾ, ਸਾਰੀਆਂ ਢਾਹ ਦੇਣੀਆਂ ਨੇਗੀਆਂ, ਲੱਗੇ ਪਏ ਨੇਗੇ।
ਪਾ ਦੇ ਉਠਾ ਸਾਡੀ ਉਹ ਠੇਕੇਦਾਰਾਂ ਦੀ।
ਠੇਕੇਦਾਰ ਤਾਂ ਤਕੜੇ ਹੀ ਨੇ। ਲਓ ਜੀ, ਆ ਬੈਠਾ ਠੇਕੇਦਾਰ।
ਜਗ੍ਹਾ ਢਾਉਣ
ਉਹੀ ਪਾਵਾਂਗੇ, ਦੇਖੀ ਆ ਗਿਆ ਹੋਇਆ, ਤੇਰੇ ਹੱਥ ਲੱਗਣੀ ਸੀ ਇੱਧਰਲੀ ਸਾਰਿਆਂ ਨੂੰ ਨਾ।
ਕੁਦਰਤ ਵਾਲੇ ਦੀਆਂ ਖੇਡਾਂ ਨੇ। ਇਹਨੂੰ ਆ ਵੀ ਮੈਂ ਢਾਈ ਸੀ।
ਆ ਵੀ ਤੈਂ ਢਾਈ ਸੀ ਸਾਰੀ ਇੱਧਰੋਂ।
ਆਹਾ।
ਆਹ ਆ ਤੈਂ ਢਾਈ ਸੀ ਇਹ ਵੀ।
ਇਹ ਵੀ ਮੈਂ ਢਾਈ ਸੀ, ਇਹਨੂੰ ਤਾਂ ਗੇਅਰ ਅੜ ਗਿਆ ਸੀ।
ਅੱਛਾ ਜੀ।
ਹਾਂ।
ਠੀਕ ਆ। ਇਹ ਉਦੋਂ ਹੈ ਹੀ ਨਹੀਂ ਸੀ, ਮੈਂ ਜਦੋਂ ਆਹ ਢਾਈ ਸੀਗੀ, ਉਰੇ ਆਪਣੇ ਪਿੰਡ ਨਹੀਂ ਸੀ ਹੈਗਾ ਮੈਂ। ਠੀਕ ਹੈ।
ਇੱਥੇ ਗਲਾਈ ਤੀ।
ਹਾਂ, ਹੈਗੀ ਸੀ ਉਰੇ।
ਸਿੱਟੀ ਠੇਕੇਦਾਰ ਹੋ ਉੱਥੇ ਬੈਠਾ ਸੀ ਭੀਮੇ ਦੀ ਉਹ ਪਰਲੇ ਗੁਰਦੁਆਰੇ ਦੇ ਅੰਦਰ ਦਰਵਾਜ਼ੇ ਦੇ।
ਅੱਛਾ।
ਕਹਿੰਦਾ ਮੈਨੂੰ ਬੰਦਾ ਦਿਖਾ ਦਿਓ, ਕਹਿੰਦਾ ਕਿਹਨੇ ਸਿੱਟੀ ਆ, ਕਹਿੰਦਾ ਇਹ।
ਕਿਹੜਾ ਹੈਗਾ ਹੈ? ਆਹ ਬੰਦਾ ਸੀਗਾ ਜਿਹਨੇ ਸਿੱਟੀ ਸੀ। ਹੁਣ ਆਹ ਵਾਲੀ ਵੀ ਇਹੀ ਸਿੱਟੂ।
ਮੈਨੂੰ ਉਹਨਾਂ ਨੇ 600 ਰੁਪਇਆ ਦਿਹਾੜੀ ਕਹਿਤਾ ਸੀ, ਨਾਲੇ ਰੋਟੀ ਟੁੱਕ, ਨਾਲੇ ਇੱਥੇ ਉਦੋਂ 350 ਰੁਪਇਆ ਦਿਹਾੜੀ ਹੁੰਦੀ ਸੀ। ਜਿਹੜੇ ਬਾਹਰ।
ਅੱਛਾ।
ਨਾਲੇ ਰੋਟੀ ਟੁੱਕ ਸਾਰਾ ਖਰਚਾ ਉਹਨਾਂ ਦਾ।
ਅੱਛਾ। ਲਓ ਜੀ, ਪਿੰਡ 'ਚ ਆਪਣੇ 'ਚ ਢਹਿ ਢਵਾਈਆਂ ਚੱਲੀ ਜਾ ਰਹੀਆਂ ਨੇ। ਉੱਧਰੋਂ ਆਏ ਆਪਾਂ ਹੁਣ ਡਾਕਟਰ ਦੇ ਜਾ ਕੇ, ਤੇ ਉੱਧਰ ਹਵੇਲੀਆਂ ਢਾਉਣ ਲੱਗੇ ਹੋਏ ਨੇਗੇ, ਤੇ ਇੱਧਰ ਆਪਣੇ ਗੁਆਂਢੀਆਂ ਦੀ ਆ ਬਨੇਰਾ ਤਾਂ ਲਵੇ ਲਾਤਾ, ਤੇ ਇਹ ਜਗ੍ਹਾ ਸਾਰੀ ਘਰ ਢਾਉਣ ਲੱਗੇ ਹੋਏ ਨੇ ਆਪਣੇ ਗੁਆਂਢੀਆਂ ਦਾ। ਲਓ ਜੀ, ਚਾਹ ਤਾਂ ਮੰਮੀ ਨੇ ਬਣਾਤੀ ਆਪਣੀ ਨੇ, ਤੇ ਆਪਾਂ ਲੱਗੇ ਹੋਏ ਹੈਗੇ ਮੈਗੀ ਬਣਾਉਣ, ਤੇ ਤੜਕਾ ਤੁੜਕਾ ਜਿਹਾ ਆਪਣੇ ਲਾਤਾ, ਤੇ ਆ ਮੈਗੀ ਪਾਤੀ ਵਿੱਚ, ਤੇ ਬਸ ਹੁਣ ਬਣ ਜਾਂਦੀ ਆ। ਬਣਨੇ ਤੋਂ ਬਾਅਦ ਫਿਰ ਛਕਦੇ ਹਾਂ।
ਚਾਹ ਪਾਤੀ ਮਾਤਾ ਨੇ ਆਪਣੀ, ਤੇ ਮੈਂ ਚੱਲ ਠੰਡੀ ਜਿਹੀ ਹੋ ਜੂ ਥੋੜ੍ਹੀ ਜਿਹੀ, ਪੱਤੀ ਜ਼ਿਆਦਾ ਹੈਗੀ। ਤੇ ਆਹ ਪੈਕਟ ਆਪਾਂ ਡਸਟਬਿਨ 'ਚ ਸੁੱਟ ਦੇਣੇ ਆ। ਆਹ ਡਸਟਬਿਨ ਪਿਆ। ਲਓ ਜੀ, ਚੱਕੋ, ਡਸਟਬਿਨ 'ਚ ਪਾਤੇ ਆਪਣੇ। ਲਓ ਜੀ, ਮੈਗੀ ਆਪਣੀ ਬਣ ਗਈ, ਬਸ ਹੁਣ ਛਕਦੇ ਆਂਗੇ। ਤੇ ਇੱਧਰ ਮਾਤਾ ਵੀ ਬੈਠੀ ਛਕੀ ਜਾਂਦੀ ਹੈਗੀ। ਮੈਂ ਚੱਲ ਇਹਨੂੰ ਵੀ ਖਵਾ ਦਈਏ। ਤੇ ਆਪਣੀ ਵੀ ਆਪਾਂ ਵੀ ਸਟਾਰਟ ਕਰਦੇ ਹਾਂ। ਲਓ ਜੀ, ਇਹਨਾਂ ਦਾ ਵੀ ਵੀਰਾਂ ਦਾ ਕੰਮ ਨੇੜੇ ਲੱਗ ਗਿਆ ਤੇ ਉੱਪਰੋਂ ਲੈਂਟਰ ਭੰਨਿਆ ਗਿਆ। ਇੱਧਰਲੀ ਸਾਈਡ ਬਨੇਰਾ ਜਿਹਾ ਸੀਗਾ, ਉਹਦਾ ਵੀ ਨਿਬੜ ਗਿਆ ਕੰਮ। ਤੇ ਬਸ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਨਿਬੜ ਜਾਣਾ ਗਾ। ਤੇ ਫੇਰ ਦੇਖਦੇ ਹਾਂ ਤੋਂ ਬਾਅਦ ਮਿੱਠੂ ਸਿੰਘ ਕੀ ਸਟਾਰਟਿੰਗ ਕਰਾਉਂਦਾ ਗਾ, ਭਰਤ ਦੀ ਕਰਾਊਗਾ ਕਿ ਇਹਦੀ ਕੋਈ ਮੁਰੰਮਤ ਕਰਾਊਗਾ ਕੰਧ ਦੀ। ਲੱਗੇ ਹੋਣੇ ਆ ਮਟੀਰੀਅਲ ਦਾ ਜਿਹੜਾ ਬਨੇਰਾ ਸੀ ਇੱਧਰਲੀ ਸਾਈਡ ਡਿੱਗਿਆ ਸੀ ਗਲੀ ਦੇ ਵਿੱਚ, ਸਾਰਾ ਚੱਕਣ ਲੱਗੇ ਹੋਏ ਨੇ ਬੰਦੇ। ਲੱਗੇ ਹੋਏ ਨੇ ਜੀ ਬਾਈ। ਲਓ ਜੀ ਮਿੱਤਰੋ, ਆਹ ਚੱਕਤਾ ਇੱਧਰਲੀ ਸਾਈਡ ਤਾਂ ਹਵੇਲੀਆਂ ਦੀ।
ਆਪੇ ਤਰਸ ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ
ਬਸ ਇੱਕ ਦੋ ਦਿਨਾਂ 'ਚ ਖੇਡਾਂ ਨਿਬੇੜ ਦੇਣਗੇ ਇਹਦਾ ਵੀ।
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਪੌੜੀ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੀ। ਸੁਣ ਕੈ ਜਮ ਕੇ ਦੂਤ ਨਾ ਤੇਰੇ ਛੱਡ ਜਾਹੀ। ਭਉਜਲ ਬਿਖ ਮਤ ਗਾਹੋ, ਗੁਰ ਸਬਦੀ ਪਾਰ ਪਾਹੀ। ਜਿਨ ਕੋ ਅੰਮ੍ਰਿਤ ਤੇ ਖਾਹੀ, ਕਲ ਮਹਿ
ਹੁਣ ਚੱਲਦੇ ਆਪਾਂ ਗੁਰਦੁਆਰੇ। ਹੁਣ ਲਵਾਉਣੇ ਆ ਗੁਰੂ ਦੇ ਚਰਨਾਂ 'ਚ 10 ਮਿੰਟ ਹਾਜ਼ਰੀ।
ਸਭ ਸੇ ਨੋ ਕਿਰਪਾਲ ਸਮਾਲੈ ਸਾਹੇ ਸਾਹੇ, ਬਿਰਥਾ ਕੋਈ ਨ ਜਾਏ ਆਹੇ।
ਗੁਰਦੁਆਰਾ ਸ੍ਰੀ ਸਿੰਘ ਸਭਾ ਜੀ।
ਸ਼ਲੋਕ ਮਹੱਲਾ ਪੰਜਵਾਂ।
ਉੱਧਰੋਂ ਆ ਰਹੇ ਨੇ ਆਪਣੇ ਚਾਚੂ।
ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਮ, ਸਰਬ
ਕਿਉਂ, ਕਿਵੇਂ ਆ? ਕਿੰਨੇ ਟਾਈਮ 'ਚ ਪਹੁੰਚ ਗਏ ਸੀ?
ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਥਾਉ। ਕਹੋ ਨਾਨਕ ਕਿਰਪਾ ਕਰੀ, ਜਿਸਨੋ ਇਹ ਵਸ ਦੀ। ਜਗ ਮਹਿ ਉਤਮ ਕਾਢੀਐ, ਵਿਰਲੇ ਕੇਈ ਕੇਈ। ਮਹੱਲਾ ਪੰਜਵਾਂ। ਰਖੇ ਰਖਣਹਾਰ ਆਪ ਉਬਾਰੀਅਨ, ਗੁਰ ਕੀ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਗੁਰੂ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਇਐ, ਸਭ ਸੁਖੀ ਸਭ ਚਾਈ। ਤੇਗ ਬਹਾਦਰ ਸਿਮਰਿਆ ਕਰਨੋ ਨਿਦਾਰ ਸਾਹਿਬ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋੜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਅਗਵਾਈ ਦੇਸ਼ ਕੇ ਅਟੁੱਟ ਕੀਤਾ, ਤਿਨ੍ਹਾਂ ਪਿਆਰਿਆਂ ਸੱਜਣਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਾਹੀਆਂ, ਚਰਖੜੀਆਂ ਤੇ ਚੜ੍ਹੇ, ਨੰਗਾ ਨਾਲ ਰਹਿ ਗਏ। ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਲਈ ਹਾਰੇ ਸਿੱਖੀ ਕੇਸਾਂ ਸਰੋਪਿਆਂ ਨਾਲ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਫਿਰ ਸੋਏ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕਹੋ ਵਾਹਿਗੁਰੂ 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 ਚਿਤਾਵੈ। ਜਿਤਿ ਆਵ ਕਾ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਖਾਲਸਾ ਦੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇ, ਦੇਗ ਤੇਗ ਫਤਿਹ ਰੁੱਖ ਕੀ ਪਾਇ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਚ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨ ਦਾਨ, ਨਾਮ ਦਾਨ, ਸ੍ਰੀ ਮੁਕਤਸਰ ਸਾਹਿਬ ਜੀ ਦੇ ਇਸ਼ਨਾਨ, ਦੁੱਖ ਤੇ ਦੁੱਖ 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 ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਮਤ ਦਾ ਰਾਖਾ ਹੋਵੇ, ਗੁਰੂ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਤੇਰੇ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੁਰਸ਼ ਵਿਜੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਦੀ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣੇ ਜਿਹੇ ਮਾਨ ਦਾ ਵਿੱਚ ਦਾਨ ਦੀ ਉੱਟੇ ਦੀ ਓਟ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜ਼ੂਰ ਰਹਿਰਾਸ ਸਾਹਿਬ ਜੀ ਦੇ ਪਾਠ ਦੀ ਅਰਦਾਸ ਬੇਨਤੀ ਹੈ, ਕਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਅੱਗੇ ਵਾਸਤੇ ਬਾਣੀ ਸੁਰਤ ਸੁਪਾਠ ਪੜ੍ਹਨ ਦੀ ਸਮਰੱਥਾ ਬਖਸ਼ਣੀ। ਜੋ ਵੀ ਮਾਈ ਭਾਈ ਆਪ ਦੇ ਦਰਬਾਰ ਵਿੱਚ ਹਾਜ਼ਰ ਹੋਏ, ਉਹਨਾਂ ਦੀਆਂ ਹਾਜ਼ਰੀਆਂ ਲੇਖੇ ਲਾਉਣੀਆਂ, ਤੰਦਰੁਸਤੀ ਬਖਸ਼ਣੀ। ਸਿੱਖੀ ਦਾਨ, ਭਰੋਸਾ ਦਾਨ, ਨਾਮ ਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੀ। ਦਇਆ ਕਰੋ ਕਿਛ ਮਿਹਰ ਉਪਾਵੋ, ਡੁਬਦੇ ਪੱਥਰ ਤਾਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ। ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ। ਸਾਂਗ ਉਤਾਰ ਥਮਿਓ ਪਾਸਾਰਾ, ਤਬ ਏਕੋ ਏਕੰਕਾਰਾ। ਕਵਣ ਰੂਪ ਦ੍ਰਿਸ਼ਟਿਓ ਬਿਨਸਾਇਓ, ਕਤਹਿ ਗਇਓ ਉਹ ਕਤ ਤੇ ਆਇਓ। ਰਹਾਉ। ਜਲ ਤੇ ਊਠੈ ਅਨਕ ਤਰੰਗਾ, ਕਨਕ ਭੂਖਣ ਕੀਨੇ ਬਹੁ ਰੰਗਾ। ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ। ਸਹਸ ਘਟਾ ਮੈਂ ਏਕ ਆਕਾਸ, ਘਟ ਫੂਟੇ ਤੇ ਉਹੀ ਪ੍ਰਗਾਸ। ਭਰਮ ਲੋਭ ਮੋਹ ਮਾਇਆ ਵਿਕਾਰ, ਭਰਮ ਛੂਟੇ ਤੇ ਏਕੰਕਾਰ। ਉਹ ਅਬਿਨਾਸੀ ਬਿਨਸਤ ਨਾਹੀ, ਨਾ ਕੋ ਆਵੈ ਨਾ ਕੋ ਜਾਹੀ। ਗੁਰ ਪੂਰੈ ਹਉਮੈ ਮਲ ਧੋਈ, ਕਹੋ ਨਾਨਕ ਮੇਰੀ ਪਰਮ ਗਤ ਹੋਈ। ਗੁਰ ਪੂਰੈ ਹਉਮੈ ਮਲ ਧੋਈ, ਕਹੋ ਨਾਨਕ ਮੇਰੀ ਪਰਮ ਗਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੋ ਬਿੱਲੀਆਂ ਨੇਗੀਆਂ, ਗੁਰਦੁਆਰਾ ਸਾਹਿਬ ਬਾਬਾ ਜੀ ਕੋਲ ਹੀ ਰਹਿੰਦੀਆਂ ਨੇਗੀਆਂ ਤੇ ਦੁੱਧ ਬਾੱਧ ਪਾ ਦਿੰਦਾ ਗਾ ਤੇ ਇੱਥੇ ਹੀ ਮੋਹ ਜਿਹਾ ਕਰਦੀਆਂ ਫਿਰੀ ਜਾਂਦੀਆਂ ਨੇਗੀਆਂ। ਤੇ ਹੁਣ ਵੀ ਚੂੰ ਚੂੰ ਜੇ ਕਰੀ ਜਾਂਦੀਆਂ ਨੇਗੀਆਂ। ਇਹਨਾਂ ਨੂੰ ਪਤਾ ਵੀ ਦੁੱਧ ਪਾਊਗਾ ਬਾਬਾ ਸਾਨੂੰ, ਹਨਾ ਜੀ?
ਹਾਂ।
ਇੱਥੇ ਮੋਹ ਤਾਂ ਹੀ ਕਰਦੇ ਨੇ ਜੇ ਦੁੱਧ ਪੈਂਦਾ ਹੈਗਾ।
ਹਾਂ, ਹਾਂ।
ਹੋਰ ਹੁਣ ਜਾਨਵਰ ਨੂੰ ਤਾਂ ਆਸ ਹੁੰਦੀ ਆ।
ਇਹ ਕਿਹੜਾ ਕਹਿਣਾ ਪੈਂਦਾ, ਦੋ ਤਿੰਨ ਵਾਰੀ।
ਹੋਰ ਹੁਣ। ਆਹ ਬਹਿ ਗਈਆਂ। ਆਹ ਬਹਿ ਗਈਆਂ ਮੈਂ ਕਿਹਾ।
ਇੱਥੇ ਬੈਠੂਗੀ, ਜਾਂਦੀ ਨਹੀਂ। ਉਹਨੇ ਪਤਾ ਦੋ ਹੋ ਜਾਣ।
ਹੋਰ ਦੋ ਹੀ ਨੇ, ਦੋਨੇ ਨੇ। ਆਪਦੇ ਰੋਟੀ ਟੋਕਰੀ ਪਾਇਆ ਹੁੰਦਾ ਹੈਗਾ।
ਹਾਂ, ਦੋਨੇ ਹੋ ਗਏ, ਲੱਗੇ ਬੱਚੇ ਕਰ।
ਹਾਂ।
ਬਣਾ ਵੀ ਦੇਣਾ।
ਹੁਣ ਇਹਨਾਂ ਨੂੰ ਭੁੱਖ ਲੱਗੀ ਹੋਈ ਆ, ਚੂੰ ਚੂੰ ਕਰੀ ਜਾਂਦੇ ਨੇ। ਹਾਂ।
ਮੋਟਾ ਮੋਟਾ।
ਲੋ, ਮੋਹ ਬੜਾ ਕਰਦੇ ਨੇ। ਹਾਂ, ਮੋਹ ਬੜਾ ਕਰਦੇ ਨੇ ਬੰਦੇ ਦਾ।
ਆਦਾ ਉੱਡੀ ਦਾ ਦੇਖੀ ਜਦੋਂ।
ਆਹ ਤੇ ਮੈਂ ਹੁਣ ਲੱਤ ਦੇ ਆਲੇ ਦੁਆਲੇ ਗੇੜੇ ਕੱਢ ਕੇ ਗਈ ਆ। ਇਹਨੂੰ ਪਤਾ ਵੀ ਹੁਣ ਭੁੱਖ ਲੱਗੀ ਆ ਵਿਚਾਰੀ ਨੂੰ। ਹਾਂ, ਪਾਉਂਦਾ ਕੋਈ ਨਾ, ਕੋਈ ਨਾ ਪੁੱਤ, ਪਾਉਂਦਾ ਤੁਹਾਨੂੰ।
ਲਓ ਜੀ, ਆ ਪਾਤਾ ਦੁੱਧ।
ਜਿਹੜਾ ਗਲੀ ਚ
ਤਾਰਾਂ ਵਾਲੀ।
ਚਿੰਬੜ ਗਏ ਦੋਨੇ ਨੇ।
ਉਹ ਤਾਂ ਹਟਾਣੀ।
ਆਪਣਾ ਕੈਮਰਾ ਥੋੜਾ ਜਿਹਾ ਘੱਟ ਸਾਫ ਆ ਗਿਆ, ਵੀਡੀਓ ਕਲੀਅਰਟੀ ਚ ਨਹੀਂ ਬਣਦੀ।
ਆਰੀ ਫੇਰਤੀ।
ਹਾਂ, ਥੱਲੇ ਆ ਗਿਆ ਕਰਨੇ।
ਪੂਰੀ ਡਿੱਬੇ ਕਰਨ ਬਾਅਦ ਚ ਪਾਲਾ ਸੰਗ ਗਿਆ।
ਹਾਂ।
ਬਾਅਦ ਚ ਪਾ ਕੇ ਲਿਆ ਸੀ ਤੇ ਪਕੜ ਸਿਰ ਪਾਈ।
ਬਸ ਇੱਥੇ ਜਮੀ ਆ ਹੋ ਜੂ ਪੂਰਾ।
ਅੱਛਾ।
ਬਾਅਦ ਚੋਂ ਲਿਆ।
ਅੱਛਾ, ਕੱਲ ਨੂੰ ਇਹ ਆਉਣਗੇ
ਆਏ ਵਾਰ।
ਦੱਸ ਕਦੋਂ ਆਉਣਾ ਹੈ, ਦੇਖ ਰਹੇ।
ਤੜਕੇ ਕਿਹਾ ਉਹਨਾਂ ਨੇ।
ਤੜਕੇ ਆਈ 7 ਵਜੇ ਨੂੰ ਆ ਗਈ।
ਦੋ ਜਣੇ।
ਕੀ ਇਹ ਗੱਲ?